ਨਮਸਕਾਰ, sachkahoon Punjabi news bulletin ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ 10 ਖਬਰਾਂ ਤੇ। ਯੂਰਪੀਆ ਦੇਸ਼ slovakia ਦੇ ਪ੍ਰਧਾਨ ਮੰਤਰੀ ਰੋਬਰਟ ਫਿਕੋ ਤੇ 71 ਸਾਲ ਦੇ ਹਮਲਾਵਰ ਨੇ ਤਾਬੜਤੋੜ 5 ਗੋਲੀਆਂ ਦਾਗ ਦਿੱਤੀਆਂ। ਇਸ ਵਾਰਦਾਤ ਵਿੱਚ ਇੱਕ ਗੋਲੀ ਪ੍ਰਧਾਨ ਮੰਤਰੀ ਰੋਬਰਟ ਫਿਕੋ ਦੇ ਢਿੱਡ ਵਿੱਚ ਜਾ ਲੱਗੀ। ਪੀਐਮ ਨੂੰ ਤੁਰੰਤ ਹਸਪਤਾਲ ਵਿੱਚ ਲਿਜਾਇਆ ਗਿਆ, ਜਿੱਥੇ 3.5 ਘੰਟੇ ਤੱਕ ਉਹਨਾਂ ਦੀ ਸਰਜਰੀ ਚੱਲੀ। ਡਾਕਟਰ ਦੇ ਮੁਤਾਬਿਕ ਉਹਨਾਂ ਦੀ ਜ਼ਿੰਦਗੀ ਅਜੇ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ। ਸੁਰੱਖਿਆ ਏਜੰਸੀਆਂ ਦਾ ਕਹਿਣਾ ਹੈ ਕਿ ਜਿਸ ਵਿਅਕਤੀ ਨੇ ਹਮਲਾ ਕੀਤਾ ਉਹ ਇੱਕ ਲੇਖਕ ਸੀ। ਇਸ ਸਾਲ ਆਮ ਤਰੀਕ ਤੋਂ ਇੱਕ ਦਿਨ ਪਹਿਲਾਂ ਮੌਨਸੂਨ ਦੇਵੇਗਾ ਦੇਸ਼ ਵਿੱਚ ਦਸਤਕ। ਮੌਸਮ ਵਿਭਾਗ ਦੇ ਮੁਤਾਬਿਕ 31 ਮਈ ਨੂੰ ਮੌਨਸੂਨ ਕੇਰਲ ਪਹੁੰਚੇਗਾ। ਵਿਭਾਗ ਦੇ ਮੁਤਾਬਿਕ ਬੰਗਾਲ ਦੀ ਖਾੜੀ ਵਿੱਚ ਅੰਡਮਾਨ ਨਿਕੋਬਾਰ ਸਾਗਰ ਅਤੇ ਦਵੀਪ ਸਮੂਹ ਤੇ ਮੌਨਸੂਨ ਦੇ 2 ਦਿਨ ਪਹਿਲਾਂ ਯਾਨੀ 19 ਮਈ ਨੂੰ ਹੀ ਪਹੁੰਚਣ ਦੀ ਸੰਭਾਵਨਾ, ਜਦਕਿ ਉੱਥੇ ਦਸਤਕ ਦੇਣ ਦੀ ਆਮ ਤਰੀਕ 21 ਮਈ ਹੁੰਦੀ ਹੈ। ਪਿਛਲੇ ਸਾਲ ਵੀ ਮੌਨਸੂਨ ਨੇ ਅੰਡਮਾਨ ਨਿਕੋਬਾਰ ਦਵੀਪ ਸਮੂਹ ਦੇ ਵਿੱਚ 19 ਮਈ ਨੂੰ ਦਿੱਤੀ ਸੀ ਦਸਤਕ। ਪਾਕਿਸਤਾਨ ਨੇ ਭਾਰਤ ਵਿੱਚ ਹੋ ਰਹੇ ਚੁਣਾਵਾਂ ਤੇ ਕਿਹਾ ਕਿ ਭਾਰਤੀ ਰਾਜਨੇਤਾ ਸਾਨੂੰ ਚੁਣਾਵਾਂ ਦੇ ਵਿੱਚ ਘਸੀਟਣਾ ਕਰਨ ਬੰਦ। ਪਾਕ ਦੇ ਵਿਦੇਸ਼ ਮੰਤਰਾਲੇ ਨੇ ਆਖਿਆ ਕਿ ਭਾਰਤ ਵਿੱਚ ਕੁਝ ਪਾਰਟੀਆਂ ਬਾਰ-ਬਾਰ ਪਾਕਿਸਤਾਨ ਦਾ ਨਾਮ ਲੈ ਕੇ VOTING ਵਿੱਚ ਫਾਇਦਾ ਚੁੱਕ ਰਹੀਆਂ ਹਨ। ਇਸ ਦੇ ਲਈ ਮੰਤਰਾਲੇ ਨੇ ਕੌਮਾਂਤਰੀ ਸੰਗਠਨਾਂ ਦੇ ਨਾਲ ਗੱਲਬਾਤ ਕਰਕੇ ਭਾਰਤ ਵਿੱਚ ਹੋ ਰਹੀ ਬਿਆਨਬਾਜ਼ੀ ਤੇ ਧਿਆਨ ਦੇਣ ਦੀ ਕੀਤੀ ਅਪੀਲ। ਦਿੱਲੀ ਸ਼ਰਾਬ ਨੀਤੀ ਮਾਮਲੇ ਦੇ ਵਿੱਚ ਈਡੀ ਦੀ ਗ੍ਰਿਫਤਾਰੀ ਦੇ ਵਿਰੋਧ ਵਿੱਚ ਮੁੱਖ ਮੰਤਰੀ arvind kejriwal ਦੀ ਯਾਚਿਕਾ ਤੇ supreme court ਨੇ ਕੀਤੀ ਸੁਣਵਾਈ। ਈਡੀ ਤਰਫੋਂ ਕੋਰਟ ਵਿੱਚ ਕਿਹਾ ਗਿਆ ਕਿ ਕੇਜਰੀਵਾਲ ਜ਼ਮਾਨਤ ਤੇ ਬਾਹਰ ਜਾਣ ਦੇ ਬਾਅਦ ਚੁਣਾਵੀ ਭਾਸ਼ਣਾਂ ਵਿੱਚ ਕਹਿ ਰਹੇ ਹਨ ਕਿ ਅਗਰ ਲੋਕਾਂ ਨੇ ਆਪ ਨੂੰ ਵੋਟ ਦਿੱਤਾ ਉਹਨਾਂ ਨੂੰ 2 ਜੂਨ ਨੂੰ ਨਹੀਂ ਜਾਣਾ ਪਵੇਗਾ ਜੇਲ੍ਹ। supreme court ਨੇ ਇਸ ਤੇ ਆਖਿਆ ਕਿ ਇਹ ਉਹਨਾਂ ਦਾ ਪੂਰਵਾਨੁਮਾਨ ਹੈ, ਇਸ ਤੇ ਅਸੀਂ ਕੁਝ ਕਹਿ ਨਹੀਂ ਸਕਦੇ। ਮਧੂਬਨੀ ਵਿੱਚ ਕੇਂਦਰੀ ਗ੍ਰਹਿ ਮੰਤਰੀ amit shah ਨੇ ਜਨਸਭਾ ਨੂੰ ਕੀਤਾ ਸੰਬੋਧਿਤ। ਇਸ ਤੋਂ ਪਹਿਲਾਂ ਸ਼ਾਹ ਨੇ ਸੀਤਾਮੜ੍ਹੀ ਦੇ ਵਿੱਚ ਜੇਡੀਯੂ ਪ੍ਰਤਿਆਸ਼ੀ ਦੇਵੇਸ਼ ਚੰਦਰ ਠਾਕੁਰ ਦੇ ਸਮਰਥਨ ਵਿੱਚ ਕੀਤੀ ਵੋਟਾਂ ਦੀ ਅਪੀਲ। ਇਸ ਮੌਕੇ ਤੇ ਸ਼ਾਹ ਨੇ ਆਖਿਆ ਕਿ ਸੀਤਾਮੜ੍ਹੀ ਦੇ ਵਿੱਚ ਮਾਤਾ ਸੀਤਾ ਦਾ ਭਵਿਆ ਮੰਦਿਰ ਬਣੇਗਾ। ਇਹ ਮੰਦਿਰ ਅਜਿਹਾ ਹੋਵੇਗਾ ਕਿ ਦੁਨੀਆ ਦੇਖਣ ਆਇਆ ਕਰੇਗੀ। ਕੇਜਰੀਵਾਲ ਦੇ ਪੀਏ ਵਿਭਿਕ ਕੁਮਾਰ ਨੂੰ ਮਹਿਲਾ ਆਯੋਗ ਦਾ ਨੋਟਿਸ ਹੋਇਆ ਜਾਰੀ। ਆਪ ਸਾਂਸਦ ਸਵਾਤੀ ਮਾਲੀਵਾਲ ਦੇ ਨਾਲ ਮਾਰਪੀਟ ਮਾਮਲੇ ਦੇ ਵਿੱਚ ਮਹਿਲਾ ਆਯੋਗ ਨੇ ਕੀਤੀ ਕਾਰਵਾਈ। ਆਯੋਗ ਨੇ ਵਿਭਵ ਨੂੰ ਕੱਲ੍ਹ ਸਵੇਰੇ 11 ਵਜੇ ਬੁਲਾਇਆ ਹੈ। ਉਧਰ ਦਿੱਲੀ ਪੁਲਿਸ ਦੀ ਸਪੈਸ਼ਲ ਸੈੱਲ ਨੇ ਐਡੀਸ਼ਨਲ ਸੀਪੀ ਅਤੇ ਐਡੀਸ਼ਨਲ ਡੀਸੀਪੀ ਨਾਰਥ ਦਿੱਲੀ ਦੇ ਵਿੱਚ ਆਪ ਸਾਂਸਦ ਸਵਾਤੀ ਮਾਲੀਵਾਲ ਦੇ ਪਹੁੰਚੇ ਘਰ। ਇੰਦੌਰ ਅਹਿਮਦਾਬਾਦ highway ਤੇ ਦਰਦਨਾਕ ਹਾਦਸਾ ਵਾਪਰਿਆ। ਫੋਰ ਲੇਨ ਤੇ ਟਰੱਕ ਦੇ ਨਾਲ ਟਕਰਾਈ ਕਾਰ। ਹਾਦਸੇ ਦੇ ਵਿੱਚ ਕਾਰ ਸਵਾਰ ਮਹਿਲਾ ਸਣੇ 8 ਲੋਕਾਂ ਦੀ ਮੌਤ। ਪੁਲਿਸ ਦਾ ਕਹਿਣਾ ਹੈ ਕਿ ਮ੍ਰਿਤਕਾਂ ਦੇ ਵਿੱਚ ਇੱਕ ਪੁਲਿਸ ਸਿਪਾਹੀ ਵੀ ਸ਼ਾਮਿਲ। ਬਹਰਹਾਲ ਪੁਲਿਸ ਨੇ ਸਾਰੇ ਮ੍ਰਿਤਕ ਸ਼ਵਾਂ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭਿਜਵਾਇਆ ਹਸਪਤਾਲ।
ਹਰਿਆਣਾ ਦੇ ਵਿੱਚ ਪ੍ਰਚਾਰ ਦੇ ਦਰਮਿਆਨ ਵਿਰੋਧ ਦੇ ਨਾਲ ਪਰੇਸ਼ਾਨ ਸਾਬਕਾ ਡਿਪਟੀ ਸੀਐਮ dushyant chautala ਨੇ ਆਖਿਆ ਕਿ ਅਸੀਂ ਹਮੇਸ਼ਾ ਕਿਸਾਨ ਕਮੇਰੇ ਵਰਗ ਦੇ ਹਿੱਤ ਵਿੱਚ ਕੰਮ ਕੀਤਾ। dushyant chautala ਨੇ ਕਿਹਾ ਕਿ ਹਰਿਆਣਾ ਦੇ ਵਿੱਚ ਜਦੋਂ ਹੜ੍ਹ ਆਏ ਸਨ ਤਾਂ ਉਹ ਪਿੰਡ-ਪਿੰਡ ਦੇ ਵਿੱਚ ਟਰੈਕਟਰ ਤੇ ਜਾ ਕੇ ਪੀੜਤ ਕਿਸਾਨਾਂ, ਪਿੰਡ ਵਾਸੀਆਂ ਦੇ ਨਾਲ ਮਿਲੇ ਅਤੇ ਉਹਨਾਂ ਦੀ ਹਰ ਸੰਭਵ ਸਹਾਇਤਾ ਕੀਤੀ, ਲੇਕਿਨ ਚੋਣ ਪ੍ਰਚਾਰ ਦਰਮਿਆਨ ਕਿਸਾਨਾਂ ਦੁਆਰਾ ਵਿਰੋਧ ਕਰਨਾ ਮੇਰੀ ਸਮਝ ਤੋਂ ਬਾਹਰ ਹੈ। ਰਿਟਰੀਟ ਸਮਾਰੋਹ ਦੇਖਣ ਦੇ ਲਈ ਹਰ ਦਿਨ ਹਜ਼ਾਰਾਂ ਲੋਕ ਭਾਰਤ ਪਾਕਿਸਤਾਨ ਦੇ ਵਿਭਾਜਿਤ ਕਰਨ ਵਾਲੀ ਕੌਮਾਂਤਰੀ ਅਟਾਰੀ ਵਾਹਗਾ ਸੀਮਾ ਤੇ ਆਉਂਦੇ ਹਨ। ਇਸ retreat ceremony ਨੂੰ ਲੈ ਕੇ ਅਹਿਮ ਖਬਰ ਪ੍ਰਾਪਤ ਹੋਈ ਹੈ। ਜਾਣਕਾਰੀ ਮੁਤਾਬਿਕ ਮੌਸਮ ਵਿੱਚ ਬਦਲਾਅ ਦੇ ਕਾਰਨ retreat ceremony ਦੇ ਸਮੇਂ ਵਿੱਚ ਬਦਲਾਅ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਪਹਿਲਾਂ ਇਸ ਦਾ ਸਮਾਂ 5:30 ਵਜੇ ਸੀ, ਲੇਕਿਨ ਹੁਣ ਇਸ ਨੂੰ ਬਦਲ ਕੇ ਸ਼ਾਮ 6 ਵਜੇ ਕਰ ਦਿੱਤਾ ਗਿਆ। ਸ਼ੰਭੂ ਬਾਰਡਰ ਤੇ ਆਪਣੀ ਮੰਗਾਂ ਨੂੰ ਲੈ ਕੇ ਕਿਸਾਨਾਂ ਦੇ ਰੇਲਵੇ ਟਰੈਕ ਤੇ ਧਰਨਾ ਦੇ ਕਾਰਨ ਕਰੀਬ 1 ਮਹੀਨੇ ਤੋਂ ਰੇਲਵੇ ਯਾਤਾਯਾਤ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਰਿਹਾ ਹੈ। ਰੇਲਵੇ ਨੇ 50 ਟ੍ਰੇਨਾਂ ਨੂੰ ਚੰਡੀਗੜ੍ਹ ਦੇ ਰਸਤੇ ਡਾਇਵਰਟ ਕਰ ਰੱਖਿਆ ਹੈ। ਡੀਆਰਐਮ ਅੰਬਾਲਾ ਦੇ ਮੁਤਾਬਿਕ ਅੰਮ੍ਰਿਤਸਰ ਦਿੱਲੀ ਸ਼ਤਾਬਦੀ, ਜੈਨਗਰ ਐਕਸਪ੍ਰੈਸ, ਮੁੰਬਈ ਇੰਟਰਸਿਟੀ ਸਣੇ 50 ਲੰਬੀ ਦੂਰੀ ਦੀ ਟ੍ਰੇਨਾਂ ਦਾ ਸੰਚਾਲਨ ਚੰਡੀਗੜ੍ਹ ਦੇ ਰਸਤੇ ਕੀਤਾ ਜਾ ਰਿਹਾ ਹੈ। ਫਿਲਹਾਲ ਇਸ news bulletin ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ sachkahoon Punjabi ਚੈਨਲ।